ਕਬਾੜ 'ਚ ਮਤਲਬ ਦੇਣ ਦੀ ਤਿਆਰੀਆਂ 'ਚ ਹੈਗੇ ਸੀ।
ਤਿਆਰੀ ਸੀ ਵੀਰੇ, ਉਹ ਕਹਿੰਦੇ ਬਜ਼ੁਰਗ ਹੋ ਗਿਆ, ਮੈਂ ਨਾ ਟਰੈਕਟਰ ਕਦੇ ਬਜ਼ੁਰਗ ਨਹੀਂ ਹੁੰਦਾ ਸੀ, ਇਹਨੂੰ ਉੱਥੇ ਸਾਂਭ ਕੇ ਰੱਖਾਂ ਮੈਂ।
ਬਲਦਾਂ ਦੀ ਤੋਂ ਬਾਅਦ ਇਹਨੂੰ ਆਸ਼ੇ ਨੂੰ ਮੰਨਿਆ ਜਾਂਦਾ ਕਿਸਾਨ ਦਾ ਪੁੱਤ ਜਿਹੜਾ ਸੀ ਕਹੀਏ।
ਪੁੱਤ ਹੈ ਵੀਰੇ, ਆਪਣੀ ਗਰੀਬੀ ਨੂੰ ਬਹੁਤ ਦੂਰ ਕਰਦਾ। ਪਹਿਲੇ ਦਿਨ ਤੋਂ ਜਦੋਂ ਪਿੰਡੋਂ ਆਏ ਸੀ, ਸੋਚਿਆ ਸੀ ਵੀ ਆਪਣਾ ਕੰਮ ਕਰਾਂਗੇ, ਪਰ ਸਮਾਂ ਲੱਗਿਆ, ਦਸ ਬਾਰਾਂ ਸਾਲ ਲੱਗੇ ਕਰ, ਬਹੁਤ ਬਹੁਤ ਲੰਬਾ ਸਮਾਂ ਸਿਕਿਉਰਿਟੀ ਗਾਰਡ ਕਰੀ।
ਪਹਿਲਾਂ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਸੀ,
ਸਿੱਧੂ ਨੂੰ ਮਾਨਸਾ ਨੂੰ ਪੀਬੀ ਇਕੱਤੀ ਦਾ ਨਾਮ ਦੇਣ ਵਾਲਾ ਬਾਈ ਸਿੱਧੂ ਸੀ, ਨਹੀਂ ਸਾਨੂੰ ਮਾਨਸਾ ਨੂੰ ਬੈਕਵਰਡ ਕਹਿ ਕੇ ਛੱਡਿਆ ਜਾਂਦਾ ਸੀ।
ਕਾਫੀ ਖਰਚਾ ਆ ਕੇ ਟਰਾਲੀ ਵੀ ਘਰ ਦੀ ਸੀ,
ਨਹੀਂ ਨਹੀਂ, ਟਰਾਲੀ ਸਾਰਾ ਕੁਝ ਨਾਲ ਕਰਾਇਆ, ਸਵਾ ਕੁ ਪੰਜ ਲੱਖ ਰੁਪਏ ਖਰਚਾ ਗਿਆ ਸੀ ਵੀਰੇ। ਸਾਨੂੰ ਪਤਾ ਹੀ ਵੀ ਇੱਥੇ ਪਤਾ ਨਹੀਂ ਕੰਮ ਚੱਲੇ ਨਾ ਚੱਲੇ, ਪਰ ਹੌਸਲਾ ਰੱਖੋ, ਵਾਹਿਗੁਰੂ ਜ਼ਰੂਰ ਬਾਂਹ ਫੜਦਾ ਜੀ।
ਪਹਿਲਾਂ ਤਾਂ ਮੈਂ ਫੋਰਨ ਹੀ ਜਾਣਾ ਸੀ ਹੈ ਨਾ, ਆਇਲਸ ਕੀਤੀ ਸੀਗੀ। ਸੋਚਿਆ ਵੀ ਕਿਉਂ ਨਾ ਹੈ ਨਾ ਇੱਥੇ ਹੀ ਰਹਿ ਕੇ ਆਪਾਂ ਛੋਟਾ ਜਿਹਾ ਕੰਮ ਸਟਾਰਟ ਕਰੀਏ।
ਤੋਂ ਏਸੀ ਦਾ ਪ੍ਰੋਫੈਸ਼ਨਲ ਵੀ ਸਿੱਖਿਆ ਹੋਇਆ ਹੈ।
ਹਾਂਜੀ ਵੀਰੇ, ਬਿਲਕੁਲ। ਮੈਨੂੰ ਕੁਕਿੰਗ ਦਾ ਬੈਸਟ ਐਕਸਪੀਰੀਅੰਸ ਸੀ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਇਹ ਕੰਮ ਕਰਨ ਬਾਰੇ ਸੋਚਿਆ।
ਮਤਲਬ ਉਹ ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਦੀਪਰਾਜ ਸ਼ਰਮਾ ਵੀਰੇ, ਮੇਰਾ ਪਿੰਡ ਹੈ ਧਨਪੁਰਾ, ਜ਼ਿਲ੍ਹਾ ਮਾਨਸਾ ਜੀ।
ਬਿਲਕੁਲ, ਅਸੀਂ ਹੁਣ ਆਸ਼ੇ ਤੋਂ ਹੀ ਸ਼ੁਰੂਆਤ ਕਰਦੇ ਹਾਂ। ਆਸ਼ਾ ਹੀ ਕਿਉਂ?
ਆਸ਼ਾ ਵੀਰੇ ਸਾਡਾ ਪੁਰਾਣਾ ਟਰੈਕਟਰ ਸੀ, ਨੱਬੇ ਮਾਡਲ ਟਰੈਕਟਰ ਹੈ।
ਅੱਛਾ
ਪਹਿਲਾਂ ਬਾਪੂ ਨੇ ਚਲਾਇਆ, ਹੁਣ ਯੁੱਗ ਚੇਂਜ ਹੋ ਗਿਆ, ਬਾਪੂ ਨੇ ਵੱਡਾ ਟਰੈਕਟਰ ਕਢਾ ਲਿਆ। ਮੈਂ ਸੋਚਿਆ ਵੀ ਆਪਾਂ ਆਪਣਾ ਕੰਮ ਕਰਾਂ, ਫਿਰ ਆਸ਼ਾ ਅਸੀਂ ਮੋਹਾਲੀ ਲੈ ਆਏ ਵੀਰੇ।
ਅੱਛਾ, ਬਾਪੂ ਮਤਲਬ ਕਹਿੰਦਾ ਵੀ ਆਸ਼ਾ ਤੂੰ ਰੱਖ ਲਾ ਹੁਣ।
ਹਾਂਜੀ ਹਾਂਜੀ ਹਾਂਜੀ। ਬਾਪੂ ਕਹਿੰਦਾ ਨਹੀਂ ਰੱਖਣਾ ਨਹੀਂ, ਫਿਰ ਆਪਾਂ ਏਜੰਸੀ ਜੇ ਕਟਾ ਦਿੰਦੇ ਹਾਂ, ਨਹੀਂ ਇਹਨੂੰ ਇੱਥੇ ਅਸੀਂ ਮੋਹਾਲੀ 'ਚ ਕੰਮ ਲੈਣਾ, ਇਹਦਾ ਖਰਚਾ ਬਹੁਤ ਘੱਟ ਹੈ ਵੀਰੇ ਜੀ।
ਅੱਛਾ, ਬਾਪੂ ਕਹਿੰਦੇ ਵੀ ਅੱਛਾ, ਕਬਾੜ 'ਚ ਮਤਲਬ ਦੇਣ ਦੀ ਤਿਆਰੀਆਂ 'ਚ ਹੈਗੇ ਸੀ ਇਹਨੂੰ।
ਤਿਆਰੀ ਸੀ ਵੀਰੇ, ਉਹ ਕਹਿੰਦੇ ਬਜ਼ੁਰਗ ਹੋ ਗਿਆ, ਮੈਂ ਨਾ ਟਰੈਕਟਰ ਕਦੇ ਬਜ਼ੁਰਗ ਨਹੀਂ ਹੁੰਦਾ ਸੀ, ਇਹਨੂੰ ਉੱਥੇ ਸਾਂਭ ਕੇ ਰੱਖਾਂ ਮੈਂ ਜੀ।
ਮਤਲਬ ਬਲਦਾਂ ਦੀ ਤੋਂ ਬਾਅਦ ਇਹਨੂੰ ਆਸ਼ੇ ਨੂੰ ਮੰਨਿਆ ਜਾਂਦਾ ਕਿਸਾਨ ਦਾ ਪੁੱਤ ਜਿਹੜਾ ਸੀ ਕਹੀਏ।
ਪੁੱਤ ਹੈ ਵੀਰੇ, ਆਪਣੀ ਗਰੀਬੀ ਨੂੰ ਬਹੁਤ ਦੂਰ ਕਰਦਾ ਹੈ।
ਅੱਛਾ,
ਛੋਟੇ ਪਰਿਵਾਰ ਨੂੰ ਇਹ ਟਰੈਕਟਰ ਬਹੁਤ ਕਾਮਯਾਬ ਹੈ ਵੱਡੇ ਨਾਲੋਂ।
ਬਿਲਕੁਲ। ਇਹ ਕਿਵੇਂ ਸੋਚਿਆ ਬਈ? ਅਸੀਂ ਦੇਖਿਆ ਤੁਹਾਡਾ ਪੂਰਾ ਪਰਿਵਾਰ ਲੱਗਿਆ ਤੇ ਉੱਤੇ ਬਹਿਣ ਨੂੰ ਸੀਟਾਂ ਵਗੈਰਾ ਲੱਗੀਆਂ ਹੋਈਆਂ ਨੇ, ਮਤਲਬ ਇੱਕ ਪੂਰੀ ਟੇਬਲ ਬੈਠਣ ਨੂੰ ਜਗ੍ਹਾ ਤੇ ਪੀਬੀ ਇਕੱਤੀ, ਇਹ ਕਿਵੇਂ ਇੱਕ ਸਬੱਬ ਬਣਿਆ? ਜ਼ਿਮੀਂਦਾਰ ਦਾ ਪੁੱਤ ਤਾਂ ਅੱਧਾ ਅੱਧੇ ਤਾਂ ਸ਼ਰਮਾਂ 'ਚ ਹੀ ਲੰਘ ਗਏ, ਕਹਿੰਦੇ ਵੀ ਕੋਈ ਨਹੀਂ, ਨਹੀਂ ਨਹੀਂ, ਕੋਈ ਗੱਲਾਂ ਕਰਨਗੇ, ਫਲਾਣਾ ਕਹੂਗਾ।
ਵੀਰੇ ਮੈਨੂੰ ਹੋ ਗਏ ਇੱਥੇ ਦਸ ਸਾਲ ਆਏ ਨੂੰ, ਪਹਿਲਾਂ ਜੌਬ ਕੀਤੀ ਮੈਂ ਸਿਕਿਉਰਿਟੀ ਹੋਮਲੈਂਡ ਕੀਤੀ, ਬਾਕੀ ਹੋਰ ਕੰਪਨੀਆਂ 'ਚ ਕੀਤੀ, ਐਸ ਆਈ ਐਸ ਕੰਪਨੀ 'ਚ ਕੀਤੀ।
ਫਿਰ ਮੈਂ ਸੋਚਿਆ ਵੀ ਆਪਾਂ ਆਪਣਾ ਕੰਮ ਕਰੀਏ, ਬੱਚਿਆਂ ਦੀ ਪੜ੍ਹਾਈ ਦਾ ਥੋੜ੍ਹਾ ਖਰਚਾ ਬਹੁਤ ਜ਼ਿਆਦਾ ਸ਼ਹਿਰ ਦਾ। ਫਿਰ ਅਸੀਂ ਛੋਟੇ ਲੈਵਲ ਤੋਂ ਕੰਮ ਸਟਾਰਟ ਕੀਤਾ, ਰੇਹੜੀ ਤੋਂ ਸਟਾਰਟ ਕੀਤਾ ਸੀ ਅਸੀਂ ਨੇ।
ਅੱਛਾ ਅੱਛਾ, ਰੇਹੜੀ ਤੋਂ ਬਾਅਦ ਫਿਰ ਪਰਿਵਾਰ ਦੇ ਨਾਲ ਮਤਲਬ ਸਾਥ ਕਿਵੇਂ, ਮਤਲਬ ਰੇਹੜੀ ਫਿਰ ਆਪ ਹੀ ਚਲਾਣੀ ਸ਼ੁਰੂ ਕੀਤੀ ਪਹਿਲਾਂ?
ਹਾਂਜੀ ਹਾਂਜੀ। ਆਪ ਹੀ ਵੀਰੇ, ਵਾਈਫ ਵੀ ਚਲਾਉਂਦੇ, ਮੈਂ ਵੀ ਚਲਾਉਂਦਾ, ਦੋਵੇਂ ਚਲਾਉਂਦੇ ਸੀ।
ਅੱਛਾ, ਪਹਿਲਾਂ ਰੇਹੜੀ ਤੋਂ ਸ਼ੁਰੂ ਕੀਤਾ।
ਨਾਲ ਨਾਲ ਜੌਬ ਕਰੀ ਗਏ, ਹੌਲੀ ਹੌਲੀ ਲਿੰਕ ਸਿਸਟਮ ਸੈੱਟ ਕਰਦੇ ਗਏ ਜੀ।
ਮਤਲਬ ਇਹ ਮਤਲਬ ਜ਼ਰੂਰੀ ਹੋ ਗਿਆ ਸੀ ਮਤਲਬ ਪ- ਜਵਾਕਾਂ ਨੂੰ ਪੜ੍ਹਾਉਣ ਵਾਸਤੇ, ਮਤਲਬ ਇੱਕਦਮ ਦਿਮਾਗ 'ਚ ਆਇਆ ਵੀ ਇਹ ਕੰਮ ਕਰੀਏ।
ਹਾਂਜੀ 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 ਵੀਰੇ, ਪਹਿਲੇ ਦਿਨ ਤੋਂ ਜਦੋਂ ਪਿੰਡੋਂ ਆਏ ਸੀ, ਸੋਚਿਆ ਸੀ ਵੀ ਆਪਣਾ ਕੰਮ ਕਰਾਂਗੇ, ਪਰ ਸਮਾਂ ਲੱਗਿਆ, ਦਸ ਬਾਰਾਂ ਸਾਲ ਲੱਗੇ ਕਰ।
ਪਹਿਲਾਂ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਸੀ,
ਬਹੁਤ ਲੰ- ਬਹੁਤ ਲੰਬਾ ਸਮਾਂ ਸਿਕਿਉਰਿਟੀ ਗਾਰਡ ਕਰੀ।
ਮਤਲਬ ਉਹ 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 ਕੰਮ 'ਚ ਇੰਨਾ ਗੁਜ਼ਾਰਾ ਨਹੀਂ ਹੁੰਦਾ ਸੀ ਘਰ ਦਾ।
ਉਹਦੇ ਵੀਰੇ ਜਿੰਨੀ ਕੁ ਆਪਣੀ ਕੰਪਨੀ ਠੇਕੇਦਾਰ ਸੈਲਰੀ ਦਿੰਦੇ ਨੇ, ਉਹਦੇ ਹਿਸਾਬ ਨਾਲ ਠੀਕ ਸੀ, ਪਰ ਜਿਹੜੇ ਘਰਾਂ ਦੇ ਖਰਚੇ, ਬੱਚਿਆਂ ਦੇ ਖਰਚੇ ਤੇ ਬਹੁਤ ਜ਼ਿਆਦਾ ਨੇ, ਰੈਂਟ ਬਹੁਤ ਜ਼ਿਆਦਾ ਜੀ।
ਸਿੱਧੂ Moosewala ਦਾ ਬੜਾ ਵੱਡਾ ਪੋਸਟਰ ਲਾ ਰੱਖਿਆ, ਕਈ ਲੋਕਾਂ ਨੂੰ ਉਹਨੇ ਜ਼ਿੰਦਗੀ ਚਲੋ ਅੱਜ ਨਹੀਂ ਰਿਹਾ ਦੁਨੀਆ ਤੇ, ਨਵਾਂ ਚਲੋ ਅਹ, ਨਾਮ ਦਾ ਸਿੱਧੂ ਆਇਆ, ਜੋ ਕਿ ਨਵਾਂ ਜ- ਬੱਚਾ ਆਇਆ, ਤਾਂ ਉਹ ਸਿੱਧੂ ਨੂੰ ਕਿਉਂ ਤੁਸੀਂ?
ਵੀਰੇ ਸਿੱਧੂ ਨੂੰ ਮਾਨਸਾ ਨੂੰ ਪੀਬੀ ਇਕੱਤੀ ਦਾ ਨਾਮ ਦੇਣ ਵਾਲਾ ਬਾਈ ਸਿੱਧੂ ਸੀ, ਨਹੀਂ ਸਾਨੂੰ ਮਾਨਸਾ ਨੂੰ ਬੈਕਵਰਡ ਕਹਿ ਕੇ ਛੱਡਿਆ ਜਾਂਦਾ ਸੀ।
ਅੱਛਾ,
ਉਹਨੂੰ ਤਰੱਕੀ 'ਚ ਲਿਆਉਣ ਦੇ ਬਾਈ ਨੇ ਚੰਡੀਗੜ੍ਹ, ਕੈਨੇਡਾ, ਅਮਰੀਕਾ ਤੱਕ ਬਾਈ ਨੇ ਨਾਮ ਚਮਕਾਇਆ ਮਾਨਸਾ ਦਾ ਜੀ।
ਮਤਲਬ ਤੁਸੀਂ ਪ- ਸ਼ੁਰੂ ਤੋਂ ਫਿਰ ਕਦੇ ਮਿਲੇ ਵੀ ਹੈਗੇ ਉਹਨਾਂ ਨਾਲ?
ਬਾਈ ਨੂੰ ਹੋਮਲੈਂਡ ਮਿਲਦੇ ਸੀ, ਬਾਈ ਦਾ ਹੋਮਲੈਂਡ ਫਲੈਟ ਸੀ ਜੀ, ਧਨਪੁਰੇ ਆਉਂਦਾ ਸੀ, ਪਿੰਡ ਮਿਲਦਾ ਰਹਿੰਦਾ ਸੀ ਬਾਈ ਜੀ।
ਅੱਛਾ, ਹੋਮਲੈਂਡ ਹੈ। ਅੱਛਾ, ਤੁਸੀਂ ਵੀ ਹੋਮਲੈਂਡ 'ਚ ਸਿਕਿਉਰਿਟੀ ਗਾਰਡ ਸੀ?
ਮੈਂ ਸੁਪਰਵਾਈਜ਼ਰ ਦੀ ਸਿਕਿਉਰਿਟੀ ਕੀਤੀ ਹੋਮਲੈਂਡ
ਅੱਛਾ, ਉੱਥੇ ਸਾਰੇ ਉੱਥੇ ਤਾਂ ਸਾਰੇ ਐਕਟਰ ਰਹਿੰਦੇ?
ਸਾਰੇ ਉੱਤੇ ਬਿਨ- ਜਿੰਨੇ ਸਿੰਗਰ ਹੈ ਵੀਰੇ, ਅੱਜ ਵੀ ਬਹੁਤ ਸਾਰੇ ਸਪੋਰਟ ਕਰਦੇ ਨੇ, ਸਾਰੇ ਸਪੋਰਟ ਕਰਦੇ ਨੇ।
ਅੱਛਾ, ਸਾਰੇ ਸਪੋਰਟ ਕਰਦੇ ਨੇ। ਤੁਸੀਂ ਕੱਲ ਕਹਿ ਰਹੇ ਸੀ ਕਈ ਐਕਟਰ ਸਾਡੀ ਰਿਸ਼ਤੇਦਾਰੀ 'ਚ ਹੈਗੇ ਨੇ।
ਮੇਰੇ ਬਾਈ R.Nait ਹੈਗੇ ਵੀਰੇ, ਤਾਏ ਦਾ ਲੜਕੇ ਵੀਰੇ, ਤਾਏ ਦਾ ਲੜਕੇ।
ਅੱਛਾ, ਤੁਹਾਡੇ ਤਾਏ ਲੜਕਾ ਹੈ। ਅੱਛਾ, ਮਤਲਬ ਇੱਕੋ ਤੁਹਾਡੇ ਇੱਕੋ ਪਿੰਡ ਹੀ ਹੈ।
ਇੱਕੋ ਹੀ ਪਿੰਡ ਹੈ, ਸਕੀ ਮਾਸੀ ਸਕੇ ਤਾਏ ਦਾ ਲੜਕੇ।
ਅੱਛਾ, ਇੱਥੇ ਆਉਂਦੇ ਰਹਿੰਦੇ ਆ ਫਿਰ ਤੁਹਾਡੇ ਕੋਲ?
ਆ ਜਾਂਦੇ ਨੇ ਵੀਰੇ, ਅੱਜ ਵੀ ਮਾਰਨਿੰਗ ਆ ਕੇ ਗਏ ਨੇ ਵੀਰੇ, ਮਿਲ ਕੇ ਗਏ ਸੀ।
ਅੱਛਾ, ਮਿਲ ਕੇ ਜਾਂਦੇ ਹੈ।
ਜਦ ਵੀ ਇੱਥੇ ਮਾਰਕੀਟ ਆਉਂਦੇ ਨੇ ਤਾਂ ਜ਼ਰੂਰ ਖੜ ਕੇ ਜਾਂਦੇ ਨੇ।
ਮਤਲਬ ਇੱਕ ਅਹ, ਛੋਟੇ ਹੋ ਕਿ ਵੱਡੇ ਤੁਸੀਂ ਉਹਦੇ ਤੋਂ?
ਉਹ ਮੇਰੇ ਤੋਂ ਵੱਡੇ ਨੇ ਜੀ, ਮੈਂ ਦੋ ਸਾਲ ਛੋਟਾ ਜੀ।
ਅੱਛਾ, ਉਹ ਵੱਡੇ ਨੇ। ਅੱਛਾ, ਹੌਸਲਾ ਦੇ ਕੇ ਜਾਂਦੇ ਨੇ ਵੀ ਲੱਗਿਆ ਰਿਹਾ ਕੰਮ ਕਰਨਾ।
ਨਹੀਂ ਹਾਂਜੀ ਵੀਰੇ, ਦੇਖੋ ਉਹਨਾਂ ਦੀ ਲਾਈਨ ਸਿੰਗਿੰਗ ਵਾਲੇ ਪਾਸੇ, ਸਾਡਾ ਕੰਮ ਆਪਣੇ ਪਾਸੇ, ਦੋਵੇਂ ਪਾਸੇ ਦੋਵੇਂ ਸਪੋਰਟ ਕਰਦੇ ਨੇ, ਬਾਈ ਵੀ ਕਰਦੇ
ਅੱਛਾ, ਮਤਲਬ ਕਿਤੇ ਖਾਣਾ ਕੋ ਪ੍ਰੋਡਕਸ਼ਨ ਵਗੈਰਾ ਹੁੰਦਾ ਤੇ ਉਹ ਤੁਹਾਡੀ ਮਦਦ ਕਰਦੇ ਨੇ।
ਹਾਂ, ਕਰਦੇ ਨੇ ਵੀਰੇ, ਕਰਦੇ ਨੇ ਸਪੋਰਟ, ਵਧੀਆ ਕਰਦੇ ਨੇ।
ਤੇ ਬੱਚੇ ਵੀ ਨਾਲ ਲੱਗੇ ਤੇ ਅਸੀਂ ਦਿਖਾਣੇ ਆ ਤੁਹਾਡੀ ਜਿਹੜੀ ਪਰ ਜਿਹੜੀ ਪਹਿਲਾਂ ਉੱਪਰਲੀ ਦਿਖਾ ਕੇ ਨਾ, ਫਿਰ ਤੁਹਾਡੇ ਪਰਿਵਾਰ ਨਾਲ ਵੀ ਗੱਲ। ਉੱਪ- ਅੱਛਾ, ਉੱਪਰ ਵੀ ਪੂਰਾ ਬਣਾ ਰੱਖਿਆ ਮਾਹੌਲ। ਅਸੀਂ ਤੁਹਾਨੂੰ ਦਿਖਾਣੇ ਆ ਜਿਹੜੀ ਉੱਪਰ ਪੂਰਾ ਜਿਹੜਾ ਸਿਸਟਮ ਜਚਾਇਆ ਬਾਈ ਨੇ। ਅੱਛਾ, ਉੱਪਰ ਵੀ ਪੂਰੇ ਟੇਬਲ ਵਗੈਰਾ ਲੱਗੇ ਹੋਏ ਨੇ ਤੇ ਅਸੀਂ ਚਾਹਾਂਗੇ ਕਿ ਉੱਪਰ ਅ, ਅਸੀਂ ਦਿਖਾਈਏ ਬਹਿਣ ਦੀ ਸਿਸਟਮ ਬਣਿਆ ਹੋਇਆ ਹੈ। ਇਹ ਇਹ ਮਤਲਬ ਸਾਰਾ ਫਿਰ ਕਿੱਥੋਂ ਤਿਆਰ ਕਰਾਈਏ ਟਰਾਲੀ ਏਦਾਂ?
ਇਹ ਅਸੀਂ ਅੰਬਾਲੇ ਤੋਂ ਤਿਆਰ ਕਰਾਈ ਸੀ ਵੀਰੇ।
ਅੱਛਾ, ਅੰਬਾਲੇ ਤੋਂ।
ਹਾਂਜੀ।
ਕਾਫੀ ਖਰਚਾ ਆ ਗਿਆ। ਟਰਾਲੀ ਵੀ ਘਰ ਦੀ ਸੀ?
ਨਹੀਂ ਨਹੀਂ, ਟਰਾਲੀ ਸਾਰਾ ਕੁਝ ਨਾਲ ਕਰਾਇਆ, ਸਵਾ ਕੁ ਪੰਜ ਲੱਖ ਰੁਪਏ ਖਰਚਾ ਆ ਗਿਆ ਸੀ ਵੀਰੇ।
ਅੱਛਾ, ਸਵਾ ਪੰਜ ਲੱਖ ਖਰਚਾ ਆ ਗਿਆ।
ਲੱਖ ਡੇਢ ਲੱਖ ਰੁਪਏ ਅਸੀਂ ਹੁਣ ਚੇਂਜ ਕਰਤਾ, ਇਹਦਾ ਨਵਾਂ ਸਿਸਟਮ ਚੇਂਜ ਕਰ ਅੰਦਰ।
ਇੱਥੇ ਫਿਰ ਸ਼ਾਮ ਸ਼ੋ ਨੂੰ ਮਤਲਬ ਇੱਥੇ ਜਿਵੇਂ ਤੁਸੀਂ ਲੇਟ ਤੱਕ ਕੰਮ ਇੱਥੇ ਕਰਦੇ ਹੋ?
ਸੱਤ ਵਜੇ ਤੱਕ ਕਰਦੇ ਆ ਵੀਰੇ ਅਸੀਂ।
ਵੀਰੇ ਪਹਿਲਾਂ ਤਾਂ ਮੈਂ ਫੋਰਨ ਹੀ ਜਾਣਾ ਸੀ ਹੈ ਨਾ, ਆਇਲਸ ਕੀਤੀ ਸੀਗੀ।
ਅੱਛਾ
ਫਿਰ ਸੋਚਿਆ ਵੀ ਕਿਉਂ ਨਾ ਹੈ ਨਾ ਇੱਥੇ ਹੀ ਰਹਿ ਕੇ ਆਪਾਂ ਛੋਟਾ ਜਿਹਾ ਕੰਮ ਸਟਾਰਟ ਕਰੀਏ।
ਅੱਛਾ
ਅਸੀਂ ਨੇ ਇਹ ਛੋਟੇ ਜਿਹੇ ਲੈਵਲ ਤੋਂ ਹੀ ਸਟਾਰਟਅਪ ਕਰਿਆ ਸੀ, ਇਹਨੂੰ ਸਟੈਪ ਬਾਏ ਸਟੈਪ ਡਿਵੈਲਪ ਕੀਤਾ।
ਅੱਛਾ ਅੱਛਾ, ਤੁਸੀਂ ਆਇਲਸ ਕੀਤੀ ਕਿ ਮਤਲਬ ਸਕੋਰ ਵਗੈਰਾ ਪੂਰੇ ਆ ਚੁੱਕੇ ਸੀ, ਜਾਣ ਦੀ ਤਿਆਰੀਆਂ ਸੀ?
ਹਾਂਜੀ। ਹਾਂਜੀ ਵੀਰੇ, ਬਿਲਕੁਲ।
ਕੀ ਕਰਿਆ ਹੋਇਆ ਸਟੱਡੀ ਤੁਸੀਂ?
ਮੇਰੀ ਗ੍ਰੈਜੂਏਸ਼ਨ ਵਿਦ ਡਿਪਲੋਮਾ ਟੂ ਇਅਰਸ।
ਅੱਛਾ ਅੱਛਾ, ਡਿਪਲੋਮਾ ਮਤਲਬ ਪ੍ਰੋਫੈਸ਼ਨਲ ਕੀਤਾ ਹੋਇਆ।
ਹਾਂਜੀ। ਐਨ ਟੀ ਟੀ ਡਿਪਲੋਮਾ ਵੀਰੇ।
ਮਤਲਬ ਉਸ ਤੋਂ ਬਾਅਦ ਤੁਸੀਂ ਅਹ, ਬਾਈ ਨੇ ਕਿਹਾ ਵੀ ਆਪਾਂ ਸਾਰਾ ਟੱਬਰ ਬਾਹਰ ਚੱਲਦੇ ਆ?
ਨਹੀਂ ਵੀਰੇ, ਪਹਿਲਾਂ ਤਾਂ ਸੋਚਿਆ ਸੀ ਹਨਾ ਵੀ ਚਲੋ ਬਾਹਰ ਜਾ ਕੇ ਫਿਊਚਰ ਬਣਾਵਾਂਗੇ, ਪਰ ਫਿਰ ਜਦ ਕਿਤੇ ਨਾ ਕਿਤੇ ਜਾਣ ਦਾ ਟਾਈਮ ਆਉਂਦਾ, ਬੰਦਾ ਜ਼ਰੂਰ ਸੋਚਦਾ ਹੈ ਨਾ। ਅਸੀਂ ਵੀ ਸੋਚਿਆ ਵੀ ਇੱਕ ਵਾਰ ਆਪਾਂ ਬੱਚਿਆਂ ਨੂੰ ਛੱਡ ਕੇ ਇੱਥੇ ਜਾ ਰਹੇ ਹਾਂ, ਬਾਅਦ 'ਚ ਉਹਨਾਂ ਨੂੰ ਬਹੁਤ ਪ੍ਰੋਬਲਮਸ ਫੇਸ ਕਰਨੀਆਂ ਪੈਣਗੀਆਂ। ਆਫਟਰ that ਵੀ ਕਿਉਂ ਨਾ ਹਨਾ ਅਸੀਂ ਇੱਥੇ ਹੀ ਛੋਟਾ ਜਿਹਾ ਕੰਮ ਸਟਾਰਟ ਕਰਿਆ, ਉਹਨੂੰ ਵਧੀਆ ਤਰੀਕੇ ਦੇ ਨਾਲ ਕਰਿਆ, ਤਾਂ ਫਿਰ ਹੌਲੀ ਹੌਲੀ।
ਮਤਲਬ ਬਾਹਰ ਜਾ ਕੇ ਵੀ ਕੁੜੀਆਂ ਨੂੰ ਬਹੁਤ ਜ਼ਿਆਦਾ ਔਖਾ ਹੋਣਾ ਪੈਂਦਾ ਹੈ। ਅਸੀਂ ਬ- ਦਖ- ਦੱਸਦੀਆਂ ਨਹੀਂ, ਬਹੁਤ ਕੰਮ ਔਖੇ ਔਖੇ ਕਰਨੇ ਪਏ ਤੇ ਫਿਰ ਵੀ ਤੁਸੀਂ ਆਪਦੇ ਸਰਦਾਰੀ ਹੈ।
ਹਾਂਜੀ ਵੀਰੇ, ਬਿਲਕੁਲ। ਹੁਣ ਆਪਾਂ ਮੋਸਟਲੀ ਵੀਡੀਓਜ਼ ਦੇਖਦੇ ਹਾਂ ਵੀ ਬਾਹਰ ਜਾ ਕੇ ਵੀ ਆਪਾਂ ਨੂੰ ਜਿਹੜਾ ਕੰਮ ਹੈ ਉਹ ਕਰਨਾ ਪੈਂਦਾ। ਕਈ ਵਾਰ ਆਪਾਂ ਇੱਥੇ ਕੰਮ ਨਹੀਂ ਕਰਿਆ ਹੁੰਦਾ, ਬਾਹਰ ਜਾ ਕੇ ਫੇਰ ਵੀ ਆਪਾਂ ਨੂੰ ਕਿਤੇ ਨਾ ਕਿਤੇ ਰੈਸਟੋਰੈਂਟਾਂ ਦੇ ਵਿੱਚ ਜਿਵੇਂ ਭਾਂਡੇ ਮਾਂਜਣੇ ਹੋਰ ਕਰਨੇ ਪੈਂਦਾ ਉਹ ਕੰਮ।
ਮਤਲਬ ਆਪਦੇ ਵਾਸਤੇ ਕਰੋ, ਹੁਣ ਤੁਸੀਂ ਆਪਦੇ ਵਾਸਤੇ ਕਰ ਰਹੇ, ਬੰਦੇ ਨੂੰ ਹੁਣ ਹੌਸਲਾ ਵੱਧਦਾ, ਜਿੰਨੀਆਂ ਜ਼ਿਆਦਾ ਪਲੇਟਾਂ ਆਣਗੀਆਂ ਬੰਦਾ ਹੋਰ ਹੌਸਲਿਆਂ ਤੋਂ ਹੁੰਦਾ ਹੈ।
ਹਾਂਜੀ ਵੀਰੇ, ਇਹ ਗੱਲ ਬਿਲਕੁਲ ਰਾਈਟ ਹੈ ਵੀ ਜਿੰਨਾ ਆਪਣਾ ਕੰਮ ਹੋਊਗਾ ਉਨਾ ਹੀ ਆਪਾਂ ਨੂੰ ਹੋਰ ਹੌਸਲਾ ਹੁੰਦਾ, ਉਨਾ ਹੀ ਹੋਰ।
ਉਹਨੇ ਰੂਹ ਖੁਸ਼ ਹੁੰਦੀ ਹੈ। ਆਜੋ ਤੁਸੀਂ ਵੀ। ਤੇ ਇਹ ਨਾਲ ਹੈਲਪ ਪੂਰੀ ਕਰਦੇ ਨੇ ਕਿ ਉਹ ਤਾਂ ਨਹੀਂ ਕਰ ਜਾਂਦੇ? ਕਈ ਵਾਰ ਬੰਦੇ ਕਹਿੰਦੇ ਚੱਲ ਤੂੰ ਕਰੀ ਚੱਲ।
ਨਹੀਂ ਵੀਰੇ, ਅਸੀਂ ਦੋਨੋਂ ਹੀ ਰਲ ਮਿਲ ਕੇ ਪੂਰੀ ਹੈਲਪ ਨਾਲ ਕਰਦੇ ਹਾਂ।